ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਵੱਲੋਂ ਨਸ਼ਾ ਦੇ ਖਿਲਾਫ ਜਿਹੜੀ ਅਤੇ ਜੁਰਮ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਾਰਵਾਈ ਕਰਦੇ ਅੱਜ ਜਿਹੜੀ ਤਰਨਤਾਰਨ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਤਰਨਤਾਰਨ ਪੁਲਿਸ ਵੱਲੋਂ ਇੱਕ ਖਾਸ ਨਾਕਾਬੰਦੀ ਦੌਰਾਨ ਕੁਝ ਬੰਦੇ ਰਾਉਂਡ ਅਪ ਕੀਤੇ ਗਏ ਹਨ। ਆ ਜਿਹੜਾ ਨਾਕਾਬੰਦੀ, ਬੜੀ ਸਖਤ ਨਾਕਾਬੰਦੀ ਜਿਹੜੀ ਕੀਤੀ ਗਈ ਸੀ ਸ਼ੇਰੋਂ ਦੇ ਲਾਗੇ, ਜਿਹਦੇ ਵਿੱਚ ਇੱਕ ਚਿੱਟੇ ਰੰਗ ਦੀ ਜਿਹੜੀ ਸਵਿਫਟ ਗੱਡੀ ਬਹੁਤ ਤੇਜ਼ ਅ, ਜਿਹੜੀ ਰਫ਼ਤਾਰ ਨਾਲ ਆ ਰਹੀ ਸੀਗੀ। ਇਮੀਡੀਏਟਲੀ ਉਹਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ, ਅ, ਜਿਹੜੇ ਬੰਦੇ ਡਰ ਗਏ ਸੀਗੇ ਤੇ ਇਮੀਡੀਏਟਲੀ ਉਹਨਾਂ ਨੇ ਜਿਹੜੀ ਗੱਡੀ ਘੁਮਾਈ ਤੇ ਸਾਡੇ ਬੈਰੀਕੇਡ 'ਚ ਵੱਜੀ ਹੈ, ਜਿਹਦੇ ਨਾਲ ਸਵਿਫਟ ਗੱਡੀ ਨੂੰ ਨੁਕਸਾਨ ਵੀ ਹੋਇਆ, ਗੱਡੀ ਜਿਹੜੀ ਰੁਕ ਗਈ ਸੀ। ਇਮੀਡੀਏਟਲੀ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਪੁਲਿਸ ਪਾਰਟੀ ਨੇ ਭੱਜ ਕੇ ਜਿਹੜੇ ਅ, ਗੱਡੀ ਜਿਹੜੇ ਬੰਦੇ ਉਹਨਾਂ ਨੂੰ ਬਾਹਰ ਕੱਢਿਆ ਹੈਗਾ ਤੇ ਉਹਨਾਂ ਦੀ ਸ਼ਨਾਖਤ ਕੀਤੀ ਹੈ, ਜਿਹਦੇ ਵਿੱਚ ਦੋ ਬੰਦੇ ਜਿਹੜੇ ਹੈਗੇ ਆ, ਅ, ਉਹਨਾਂ ਨੇ ਆਪਣੀ ਜਿਹੜੀ ਪਛਾਣ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਨਰਿੰਦਰ ਸਿੰਘ, ਛਾਪਾ ਰਾਮ ਸਿੰਘ, ਥਾਣਾ ਜੰਡਿਆਲਾ ਅਤੇ ਲਵਪ੍ਰੀਤ ਸਿੰਘ ਪੁੱਤਰ ਸਤਨਾਮ ਸਿੰਘ, ਅ, ਪਿੰਡ ਬਾਸਰਕੇ, ਥਾਣਾ ਖਾਲਰਾ ਇਹ ਦੱਸੀ ਹੈਗੀ ਹੈ। ਇਹਨਾਂ ਦੀ ਜਿਹੜੀ ਅ, ਆਪਾਂ ਜਿਹੜੀ ਤਲਾਸ਼ੀ ਲਈ ਹੈਗੀ ਹੈ, ਤਲਾਸ਼ੀ ਦੌਰਾਨ ਇਹਨਾਂ ਕੋਲੋਂ ਤੇ ਜਿਹੜੀ ਗੱਡੀ ਦੇ ਵਿੱਚ ਟੋਟਲ ਜਿਹੜੇ ਚਾਰ ਜਿਹੜੀ ਆਸਟਰੀਅਨ ਮੇਡ ਗਲੌਕ ਉੱਨੀ ਪਿਸਟਲਸ ਸਮੇਤ ਚਾਰ ਮੈਗਜ਼ੀਨ ਅਤੇ ਸੱਤ ਰਾਉਂਡ ਜਿਹੜੇ ਰਿਕਵਰ ਹੋਏ ਹਨ ਅਤੇ ਚਾਰ ਲੱਖ ਅੱਸੀ ਹਜ਼ਾਰ ਰੁਪਏ ਜਿਹੜੀ ਡਰੱਗ ਮਨੀ ਜਾਂ ਹਵਾਲਾ ਮਨੀ ਜਿਹੜੀ ਹੈਗੀ ਹੈ, ਇਹਨਾਂ ਕੋਲੋਂ ਜਿਹੜੀ ਰਿਕਵਰ ਹੋਈ ਹੈ। ਮੁੱਢਲੀ ਅ, ਜਿਹੜੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਅ, ਹਰਪ੍ਰੀਤ ਸਿੰਘ ਹੈਪੀ ਹੈਗਾ, ਪਹਿਲਾਂ ਵੀ ਇਹ ਜਿਹੜੀ ਕਨਸਾਈਨਮੈਂਟ ਜਿਹੜੀ ਇਹ ਚੱਕਦਾ ਰਿਹਾ ਹੈਗਾ ਹੈ ਤੇ ਅੱਗੇ ਜਿਹੜੇ ਮਾੜੇ ਅਨਸਰਾਂ ਨੂੰ ਇਹਨੇ ਜਿਹੜੀ ਸਪਲਾਈ ਵੀ ਕੀਤੀ ਹੈਗੀ ਹੈ। ਅ, ਜਿਹੜਾ ਹਰਪ੍ਰੀਤ ਸਿੰਘ, ਇਹਦੇ ਤੇ ਪਹਿਲਾਂ ਵੀ ਜਿਹੜੇ ਦੋ ਮੁਕੱਦਮੇ ਦਰਜ ਹਨ। ਅ, ਜਿਹੜਾ ਹਰਪ੍ਰੀਤ, ਉਹਦੀ ਇੱਕ ਡਕੈਤੀ ਦਾ ਮੁਕੱਦਮਾ ਗਿੱਦੜਬਾਹੇ 'ਚ ਸੀਗਾ, ਜਿਹਦੇ ਦੌਰਾਨ ਇਹਦੀ ਅ, ਜਿਹੜੀ ਜੇਲ੍ਹ 'ਚ ਰਿਹਾ ਹੈਗਾ ਇਹ ਜਿਹੜਾ ਫਰੀਦਕੋਟ ਜੇਲ੍ਹ, ਉੱਥੇ ਜਿਹੜੇ ਇਹਦੇ ਕੁਝ ਕੰਟੈਕਟਸ ਬਣੇ ਹੈ ਕ੍ਰਿਮੀਨਲਸ ਨਾਲ ਤੇ ਜਦੋਂ ਜ਼ਮਾਨਤ ਤੇ ਬਾਹਰ ਆਇਆ ਹੈਗਾ, ਮੁੜ ਕੇ ਇਹਦਾ ਟੱਚ ਕੋਈ ਪਾਕਿਸਤਾਨੀ ਬੇਸਡ ਜਿਹੜੀ ਐਂਟੀਟੀ ਨਾਲ ਵੀ ਇਹਦਾ ਟੱਚ ਹੋਇਆ ਹੈ। ਤੇ ਜਿਹੜੇ ਇਹ ਆਸਟਰੀਅਨ ਮੇਡ ਗਲੌਕ ਪਿਸਟਲਸ ਹੈਗੇ ਆ, ਇਹ ਸਾਨੂੰ ਲੱਗਦਾ ਹੈ ਵਾਇਆ ਡਰੋਨ ਸੀ ਜਿਹੜੇ ਇਹ ਬਤੌਰ ਕਨਸਾਈਨਮੈਂਟ ਆਏ ਹਨ। ਤੇ ਜਿਹੜੇ ਇਹਨਾਂ ਦਾ ਜਿਹੜਾ ਇਰਾਦਾ ਸੀਗਾ ਕਿ ਕੋਈ ਇਹ ਜਿਹੜੇ ਬੜੇ ਸੋਫਿਸਟੀਕੇਟਿਡ ਵੈਪਨਸ ਹੈ, ਇਹਦੇ ਥਰੂ ਕੋਈ ਜਿਹੜੀ ਵੱਡੀ ਜਿਹੜੀ ਵਾਰਦਾਤ ਉਹਨੂੰ ਹੀ ਅੰਜਾਮ ਦੇਣੇ ਸੀਗੇ। ਅ, ਹਜੇ ਅ, ਡੂੰਘਾਈ ਨਾਲ ਇਹਨਾਂ ਦੀ ਜਿਹੜੀ ਅ, ਜਿਹੜੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਇਸ ਸਬੰਧ ਦੇ ਵਿੱਚ ਜਿਹੜੀ ਐਫ ਆਈ ਆਰ ਨੰਬਰ ਇੱਕ ਸੌ ਚੌਦਾਂ ਅ, ਮਿਤੀ ਉਨੱਤੀ ਅੱਠ ਦੋ ਹਜ਼ਾਰ ਚੌਵੀ, ਇਹ ਧਾਰਾ ਇੱਕ ਸੌ ਗਿਆਰਾਂ ਜਿਹੜੀ ਭਾਰਤੀ ਨਿਆਂ ਸੰਹਿਤਾ ਹੈਗਾ, ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜਿਹੜੀ ਸਖਤ ਧਾਰਾ ਜਿਹੜੇ ਨਵੇਂ ਕਾਨੂੰਨ 'ਚ ਆਈ ਹੈ, ਉਹਦੇ ਤਹਿਤ ਜਿਹੜੀ ਦਰਜ ਕੀਤੀ ਗਈ ਹੈ ਅਤੇ ਪੱਚੀ ਛੇ ਤੇ ਪੱਚੀ ਸੱਤ ਜਿਹੜਾ ਆਰਮਜ਼ ਐਕਟ ਅ, ਅਤੇ ਜਿਹੜਾ ਸਤਾਈ ਏ ਐਨਡੀਪੀਐਸ ਐਕਟ ਜਿਹੜੇ ਉਹਦੇ ਤਹਿਤ ਜਿਹੜੀ ਥਾਣਾ ਸਰਹਾਲੀ ਤੇ ਦਰਜ ਕੀਤੀ ਗਈ ਹੈ। ਡੂੰਘਾਈ ਨਾਲ ਜਿਹੜੀ ਅ, ਇਹਨਾਂ ਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਤਾਂ ਜੋ ਜਿਹੜਾ ਕਿੱਥੋਂ ਇਹ ਜਿਹੜੇ ਅਸਲਾ ਜਿਹੜਾ ਅ, ਲੈ ਕੇ ਆਏ ਹਨ ਤੇ ਕਿੱਥੇ ਇਹਨਾਂ ਨੂੰ ਸਪਲਾਈ ਕਰਨਾ ਸੀ ਤੇ ਇਹਨਾਂ ਦਾ ਜਿਹੜੀ ਮਨਸ਼ਾ ਕੀ ਸੀ, ਇਰਾਦਾ ਕੀ ਸੀਗਾ ਕਿ ਉਹਦੇ ਵਿੱਚ ਵੀ ਜਿਹੜੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ। ਬਿਲਕੁਲ ਇਸ ਅ, ਜਿਹੜਾ ਅ, ਮੁੱਢਲੀ ਪੜਤਾਲ 'ਚ ਇਹ ਗੱਲ ਆਈ ਹੈ ਕਿ ਜਿਹੜਾ ਹਵਾਲਾ ਦੇ ਥਰੂ ਜਿਹੜਾ ਇਹ ਜਿਹੜੀ ਪੇਮੈਂਟ ਹੈ ਇਹ ਜਾਂਦੀ ਰਹੀ ਹੈਗੀ, ਉਹਦੇ ਵਿੱਚ ਵੀ ਅਸੀਂ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ। ਬਿਲਕੁਲ ਇਹਨਾਂ ਨੂੰ ਅੱਜ ਜਿਹੜਾ ਉਨੱਤੀ ਅੱਜ ਅੱਜ ਦਾ ਹੀ ਜਿਹੜਾ ਮੁਕੱਦਮਾ ਹੈਗਾ ਹੈ ਤੇ ਇਹਨਾਂ ਦਾ ਜਿਹੜਾ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ। ਡਿਟੇਲ 'ਚ ਇਹਦੀ ਜਿਹੜੀ ਪੁੱਛਗਿੱਛ ਜਿਹੜੀ ਅ, ਰਿਮਾਂਡ ਦੌਰਾਨ ਕੀਤੀ ਜਾਊਗੀ ਤੇ ਤੁਹਾਨੂੰ ਅਸੀਂ ਦੁਬਾਰਾ ਬਰੀਫ ਕਰਾਂਗੇ। ਜੋ ਜੋ ਇੱਕ ਜਿਹੜਾ ਗਲੌਕ ਉੱਨੀ ਪਿਸਟਲ ਉੱਤੇ ਤੇ ਲਿਖਿਆ ਹੈ "for use by NATO army", ਤੇ ਬਿਲਕੁਲ ਇਹ ਜਿਹੜੇ ਬਾਰਡਰ ਉਹ ਦੂਜੇ ਪਾਰ ਤੋਂ ਹੀ ਜਿਹੜੇ ਫॉर ਸ਼ੋਰ ਜਿਹੜੇ ਵੈਪਨਸ ਆਏ ਹਨ ਤੇ ਬਿਲਕੁਲ ਇਸ ਸੰਬੰਧੀ ਡੂੰਘਾਈ ਨਾਲ ਪੜਤਾਲ ਕਰਾਂਗੇ।